ਤਿੰਨ ਚੀਜ਼ਾਂ ਕਦੇ ਵੀ ਵਾਪਸ ਨਹੀਂ ਮੁੜਦੀਆਂ: ਗੱਲ ਜ਼ੁਬਾਨ ਚੋਂ, ਤੀਰ ਕਮਾਨ ਚੋਂ ਤੇ ਬੰਦਾ ਜਹਾਨ ਤੋਂ ਗਿਆ ਕਦੇ ਵਾਪਸ ਨਹੀਂ ਆਉਂਦਾ। ਸੋ ਹਮੇਸ਼ਾ ਸੋਚ ਸਮਝ ਕੇ ਆਪਣੇ ਮੂੰਹ ਚੋਂ ਬੋਲ ਕੱਢਿਆ ਕਰੋ, ਕਿਉਂਕਿ ਤੁਹਾਡੇ ਕੱਢੇ ਹੋਏ ਬੋਲ ਕਈ ਵਾਰੀ ਕਿਸੇ ਦੇ ਮਨ 'ਤੇ ਗਹਿਰੇ ਜਿਹੜੇ ਫੱਟ ਮਾਰ ਜਾਂਦੇ ਆ, ਜਿਹੜਾ ਮਗਰੋਂ ਪਛਤਾਉਣ ਦੇ ਨਾਲ ਕੁਛ ਨਹੀਂ ਬਣਦਾ। ਤੀਰ ਕਮਾਨ ਚੋਂ, ਕਦੇ ਵੀ ਲੜਾਈ ਦੇ ਵਿੱਚ ਇਹ ਨਾ ਸੋਚੋ ਕਿ ਮੈਂ ਆਹ ਵਾਰ ਕਰਦਾ, ਉਹ ਵਾਰ ਕਰਦਾ, ਕਿਉਂਕਿ ਜੋ ਪਿਛਲੇ ਦਿਨਾਂ ਦੇ ਵਿੱਚ ਅਸੀਂ ਜੀਰੇ ਦੇ ਹਾਲਾਤ ਦੇਖ ਰਹੇ ਹਾਂ, ਸ਼ਰੇਆਮ ਗੋਲੀਆਂ ਚੱਲਣਾ, ਕਿਉਂਕਿ ਗੋਲੀ ਇੱਕ ਵਾਰਾਂ ਰਫਲ ਚੋਂ ਨਿਕਲ ਜੇ, ਤੀਰ ਕਮਾਨ ਚੋਂ ਨਿਕਲ ਜੇ, ਦੁਬਾਰਾ ਵਾਪਸ ਨਹੀਂ ਆਉਂਦਾ ਤੇ ਸਾਹਮਣੇ ਵਾਲਾ ਪਤਾ ਨਹੀਂ ਤੁਹਾਡੇ ਦੁਸ਼ਮਣ ਦੇ ਲੱਗਣਾ ਜਾਂ ਨਹੀਂ ਲੱਗਣਾ, ਕਿਸੇ ਨਿਰਦੋਸ਼ ਦੇ ਵੀ ਲੱਗ ਸਕਦਾ। ਸੋ ਇਸ ਚੀਜ਼ ਦਾ ਵੀ ਧਿਆਨ ਰੱਖੋ। ਗੱਲ ਜ਼ਬਾਨ ਚੋਂ, ਤੀਰ ਕਮਾਨ ਚੋਂ, ਬੰਦਾ ਜਹਾਨ ਤੋਂ। ਜਦੋਂ ਇੱਕ ਇਨਸਾਨ ਇੱਕ ਵਾਰੀ ਦੁਨੀਆ ਤੋਂ ਚਲਾ ਜਾਵੇ ਨਾ, ਉਹ ਕਦੇ ਵਾਪਸ ਨਹੀਂ ਆਉਂਦਾ। ਇਹ ਚੀਜ਼, ਇਹ ਇੱਕ ਅਟੱਲ ਸੱਚਾਈ ਆ, ਸਾਨੂੰ ਸਾਰਿਆਂ ਨੂੰ ਪਤਾ। ਸੋ ਰਿਸ਼ਤਿਆਂ ਦੀ ਕਦਰ ਕਰਨੀ ਸਿੱਖੋ। ਇਨਸਾਨ ਨੂੰ ਵਾਧੂ ਤੇ ਫਾਲਤੂ ਨਾ ਜਾਣਿਆ ਕਰੋ, ਕਿਉਂਕਿ ਉਹਦਾ ਕਿਸੇ ਨਾ ਕਿਸੇ ਲਈ ਉਹਦਾ ਵਜੂਦ ਬਹੁਤ ਮਾਇਨੇ ਰੱਖਦਾ ਹੁੰਦਾ। ਹੋ ਸਕਦਾ ਕਿਸੇ ਦੀਆਂ ਉਹ ਅੱਖਾਂ ਦੇ ਵਿੱਚ ਰੜਕਦਾ ਹੋਵੇ, ਪਰ ਕਿਸੇ ਦੇ ਉਹ ਜਿਗਰ ਦਾ ਟੁਕੜਾ ਵੀ ਹੋ ਸਕਦਾ, ਕਿਸੇ ਦੇ ਉਹ ਸਿਰ ਦਾ ਸਾਇਆ ਵੀ ਹੋ ਸਕਦਾ। ਸੋ ਇਹਨਾਂ ਤਿੰਨਾਂ ਚੀਜ਼ਾਂ ਦਾ ਜੇਕਰ ਤੁਸੀਂ ਜ਼ਿੰਦਗੀ ਦੇ ਵਿੱਚ ਧਿਆਨ ਰੱਖੋਗੇ, ਮੈਨੂੰ ਨਹੀਂ ਲੱਗਦਾ ਕਦੇ ਜ਼ਿੰਦਗੀ 'ਚ ਤੁਸੀਂ ਡੋਲੋਗੇ ਜਾਂ ਤੁਹਾਡੀ ਜ਼ਿੰਦਗੀ ਕਦੇ ਤੁਹਾਨੂੰ ਡੋਲਣ ਦੇਊਗੀ। ਸੋ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਬੜਾ ਜ਼ਰੂਰੀ ਆ। ਹਾਲਾਤ ਆ ਜਿਹੜੀ ਇਹ ਬਹੁਤ ਜ਼ਿਆਦਾ ਵਿਗੜਦੇ ਜਾ ਰਹੇ ਆ। ਇਹਨਾਂ ਹਾਲਾਤਾਂ ਦੇ ਵਿੱਚ ਜਿਹੜਾ ਬੰਦਾ ਆਪਣੀ ਸੂਝ ਬੂਝ ਤੋਂ ਕੰਮ ਲੈ ਲੂਗਾ, ਮੈਨੂੰ ਲੱਗਦਾ ਉਹੀ ਸੇਫ ਰਹਿ ਸਕਦਾ। ਨਹੀਂ, ਅੱਜ ਰਿਸ਼ਤੇ ਨਾਤੇ ਵੀ ਖਿਡੌਣਾ ਬਣ।